ਸਤਿਕਾਰਯੋਗ ਸੰਗਤ ਜੀਓ, ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਤੇ ਸਾਡੇ ਸਮੂਹ ਟੀਮ ਵੱਲੋਂ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਮੌਜੂਦ ਹਾਂ ਵਿਦੇਸ਼ੀ ਧਰਤੀ ਬਰੈਂਪਟਨ ਵਿੱਚ, ਜਿੱਥੇ ਪੰਜਾਬ ਦੀ ਰੂਹ, ਪੰਜਾਬੀਅਤ ਦੀ ਮਿਠਾਸ ਅਤੇ ਤਿਉਹਾਰਾਂ ਦੀ ਚਮਕ ਇੱਕ ਵਾਰ ਫਿਰ ਜੀ ਉੱਠੀ ਹੈ। ਜੀ ਹਾਂ ਸੱਜਣੋ, ਮਿਸਟਰ ਸਿੰਘ ਵੱਲੋਂ ਇੱਥੇ ਮਨਾਈ ਜਾ ਰਹੀ ਦੀਵਾਲੀ ਨੇ ਬਰੈਂਪਟਨ ਦੇ ਮਾਹੌਲ ਨੂੰ ਪੰਜਾਬੀ ਰੰਗ ਵਿੱਚ ਰੰਗ ਦਿੱਤਾ ਹੈ। ਇੱਥੇ ਪੰਜਾਬੀ ਪਹਿਰਾਵੇ ਨੇ ਸਭ ਦਾ ਦਿਲ ਜਿੱਤ ਲਿਆ ਹੈ, ਪੰਜਾਬੀ ਬੋਲੀ ਨੇ ਹਰ ਦਿਲ 'ਚ ਆਪਣੀ ਗੂੰਜ ਛੱਡੀ ਹੈ ਤੇ ਪੰਜਾਬੀ ਮਠਿਆਈਆਂ ਨੇ ਤਾਂ ਮਾਣੋ ਪੰਜਾਬ ਦੀਆਂ ਯਾਦਾਂ ਹੀ ਤਾਜ਼ਾ ਕਰ ਦਿੱਤੀਆਂ ਹਨ। ਮਿਸਟਰ ਸਿੰਘ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇੱਕ ਵਿਲੱਖਣ ਅੰਦਾਜ਼ ਵਿੱਚ ਦੀਵਾਲੀ ਮਨਾਈ ਜਾ ਰਹੀ ਹੈ, ਪਿਆਰ, ਸਾਂਝਾ ਤੇ ਪੰਜਾਬੀਅਤ ਦਾ ਸੁਨੇਹਾ ਦਿੰਦੀ ਹੋਈ। ਤੁਸੀਂ ਸਾਰੇ ਵੀ ਆਪਣੀਆਂ ਦੁਆਵਾਂ ਤੇ ਖੁਸ਼ੀਆਂ ਨਾਲ ਇਸ ਮਾਹੌਲ ਨੂੰ ਹੋਰ ਚਮਕਦਾਰ ਬਣਾਓ ਜੀ। ਅਤੇ ਦੱਸਦੇ ਚੱਲੀਏ, ਮਿਸਟਰ ਸਿੰਘ ਪੰਜਾਬੀਆਂ ਲਈ ਅਗਲੀ ਵਾਰ ਕੀ ਖਾਸ ਤੋਹਫ਼ਾ ਲੈ ਕੇ ਆਉਣਗੇ, ਇਹ ਜਾਣਨ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚਲੋ ਸੱਜਣੋ, ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਰੌਸ਼ਨੀ, ਖੁਸ਼ਹਾਲੀ ਤੇ ਪੰਜਾਬੀਅਤ ਸਦਾ ਕਾਇਮ ਰਹੇ। ਵਾਹਿਗੁਰੂ ਸਭ ਤੇ ਆਪਣੀ ਕਿਰਪਾ ਕਰੇ।
ਤਾਂ ਆਪਾਂ ਜੀ ਮਿਸਟਰ ਸਿੰਘ ਦੀਵਾਲੀ ਮੇਲਾ, ਮਿਠਾਈ ਮੇਲੇ ਤੇ ਅਸੀਂ ਆ ਰਹੇ ਹਾਂ। ਆਪਾਂ ਕਰਵਾ ਚੌਥ, ਝੱਕਰੀ, ਦੋ ਤਿਉਹਾਰਾਂ ਤੇ ਪਹਿਲਾਂ ਆਏ ਹਾਂ। ਬਹੁਤ ਵਧੀਆ ਲੱਗੀ ਸਾਨੂੰ ਸਰਵਿਸ ਤੁਹਾਡੀ। ਬਹੁਤ ਜ਼ਿਆਦਾ ਸੋਹਣੀ ਵਰਾਇਟੀ ਹੈ। ਇੰਨੀ ਇੰਡੀਆ ਵੀ ਸਾਨੂੰ ਵਰਾਇਟੀ ਨਹੀਂ ਦੇਖਣ ਨੂੰ ਮਿਲੀ।
Thank you so much. ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਮਾਲਵਾ ਨਿਊਜ਼ ਫਟਾਫਟ ਐਂਡ ABC news ਤੋਂ, ਤੁਸੀਂ ਇੱਥੇ ਸਾਡੇ ਕੋਲ ਪਹੁੰਚੇ ਹੋ ਕਵਰੇਜ ਕਰਨ ਲਈ। ਤੁਹਾਡਾ ਸਾਡੀ ਸਾਰੀ ਮੈਨੇਜਮੈਂਟ ਵੱਲੋਂ ਤਹਿ ਦਿਲ ਤੋਂ ਧੰਨਵਾਦ, ਸ਼ੁਕਰਗੁਜ਼ਾਰ ਹੈ ਜੀ। ਜਿਹੜਾ ਇਹ ਮਠਿਆਈ ਮੇਲਾ ਜੀ, ਇਹ ਮਿਸਟਰ ਸਿੰਘ ਦੀ ਟੀਮ ਵੱਲੋਂ ਜਿਹੜਾ ਇਹ ਪਹਿਲੀ ਵਾਰੀ ਲਗਾਇਆ ਗਿਆ ਜੀ। ਇਹ 12 ਦਿਨ ਦਾ ਇੱਕ ਲੰਬਾ ਪ੍ਰੋਗਰਾਮ, ਲੰਬਾ ਮੇਲਾ ਸੀਗਾ, ਜਿਹੜਾ ਕਿ 9 ਤਰੀਕ ਨੂੰ ਆਪਾਂ 9 ਅਕਤੂਬਰ ਤੋਂ ਸ਼ੁਰੂ ਕੀਤਾ ਸੀਗਾ। ਅੱਜ ਆਪਣਾ 11ਵਾਂ ਦਿਨ ਹੈ ਤੇ 10 ਦਿਨ ਤੋਂ ਜਿੰਨੇ ਵੀ ਪਰਿਵਾਰ, ਜਿੰਨੇ ਵੀ ਮਹਿਮਾਨ ਸਾਡੇ ਕੋਲ ਇੱਥੋਂ ਸ਼ਾਪਿੰਗ ਕਰ ਚੁੱਕੇ ਨੇ ਜੀ, ਅਸੀਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿੱਦਾਂ ਕਿ ਤੁਸੀਂ ਦੱਸਿਆ ਹੈ ਕਿ ਮਠਿਆਈ ਜਿਹੜੀ ਹੈ ਜੀ, ਗਿਫਟ ਹੈਂਪਰਸ ਨੇ ਸਾਡੇ ਕੋਲ, ਚਾਕਲੇਟ ਤੋਂ ਬਣੇ ਹੋਏ, ਡਰਾਈ ਫਰੂਟ ਤੋਂ ਬਣੇ ਹੋਏ, ਬਾਹਰਲੇ ਪਾਸੇ 15 ਤਰ੍ਹਾਂ ਦੇ ਸਾਡੇ ਕੋਲ ਫੂਡ ਸਟਾਲ ਲੱਗੇ ਹੋਏ ਨੇ, ਜਿੱਥੇ ਲੋਕ ਆ ਕੇ ਮਠਿਆਈਆਂ ਖਾਂਦੇ ਨੇ। ਉੱਥੇ ਗਰਮਾ ਗਰਮ ਜਿਹੜੇ ਆ ਫੂਡ ਸਟਾਲ ਜਿਹੜੇ ਫਰੈਸ਼ ਸਾਡੀਆਂ ਅੱਖਾਂ ਸਾਹਮਣੇ ਬਣਦੇ ਨੇ, ਉਹ ਵੀ ਇੰਜੋਏ ਕਰ ਰਹੇ ਨੇ। ਸੋ ਸਾਰੀ ਕਮਿਊਨਿਟੀ ਦਾ ਅਸੀਂ ਸਾਡੀ ਸਾਰੀ ਮੈਨੇਜਮੈਂਟ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ ਤੁਹਾਨੂੰ ਵੀ ਤੇ ਤੁਹਾਡੇ ਸਾਰੇ ਪਰਿਵਾਰ ਨੂੰ। ਸੋ ਇਹ ਜਿਹੜਾ ਮੇਲਾ ਹੈ ਜੀ, 21 ਤਰੀਕ ਤੱਕ ਹੁਣ ਇੱਥੇ ਟ੍ਰਿਨਿਟੀ ਕਾਮਨ, ਜਿਹੜਾ ਸਾਡੇ ਬਰੈਂਪਟਨ ਦਾ ਇੱਕ ਜਾਣਿਆ ਪਹਿਚਾਣਿਆ ਮਾਲ ਹੈਗਾ, ਆਊਟਲੈਟ ਹੈਗਾ ਜੀ, ਉੱਥੇ ਚੱਲ ਰਿਹਾ ਆ। ਸੋ ਤੁਸੀਂ ਆਓ, ਇਸ ਮੇਲੇ ਦਾ ਮਾਹੌਲ ਚੈੱਕ ਕਰੋ। ਇਸ ਮੇਲੇ ਦੇ ਵਿੱਚ ਹੋ ਸਕਦਾ ਤੁਹਾਨੂੰ 1 ਪਾਉਂਡ ਮਠਿਆਈ ਦੇ ਨਾਲ ਇੱਕ ਬ੍ਰੈਂਡ ਨਿਊ ਕਾਰ ਨਿਕਲ ਆਵੇ, ਚਾਰ ਮੈਕਸੀਕੋ ਦੇ ਟ੍ਰਿਪ ਨਿਕਲ ਜਾਣ ਜਾਂ ਫਿਰ ਦੋ ਇੰਡੀਆ ਦੀਆਂ ਰਿਟਰਨ ਟਿਕਟ ਨਿਕਲ ਜਾਣ। ਨਨਕਾਣਾ ਸਾਹਿਬ ਦੀ ਯਾਤਰਾ ਦਾ ਇੱਕ ਪੈਕੇਜ ਜਿਹੜਾ ਜੀ ਉਹ ਸਾਡੇ ਭਰਾ ਵੱਲੋਂ ਅਨਾਉਂਸ ਕੀਤਾ ਗਿਆ। ਏਕਮ ਜਿਊਲਰਸ ਵੱਲੋਂ ਪੰਜ ਜਿਹੜੀਆਂ ਮੁੰਦੀਆਂ ਨੇ ਡਾਇਮੰਡ ਦੀਆਂ, ਉਹ ਸਪਾਂਸਰ ਕੀਤੀਆਂ ਗਈਆਂ ਨੇ। ਤੇ ਹੋਰ ਵੀ ਬੜੇ ਸਾਰੇ ਸਪਾਂਸਰ ਨੇ ਸਾਡੇ ਨਾਲ ਚੋਪੜਾ ਜੁਐਲਰਸ ਤੋਂ ਐਂਡ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸਪਾਂਸਰਾਂ ਦਾ ਵੀ ਤੇ ਤੁਹਾਨੂੰ ਵੀ ਜੀ ਆਇਆਂ ਆਖਦੇ ਹਾਂ, ਤੁਸੀਂ ਪਰਿਵਾਰ ਸਮੇਤ ਅੱਜ ਇੱਥੇ ਸ਼ਿਰਕਤ ਕੀਤੀ ਹੈ। ਸੋ ਇੱਕ ਵਾਰੀ ਫਿਰ ਤੁਹਾਡਾ ਵੀ ਧੰਨਵਾਦ। ਤੇ ਜਿੰਨੇ ਵੀ ਇੱਥੇ ਸਾਡੇ ਕੋਲ ਅੱਜ ਮਹਿਮਾਨ ਪਹੁੰਚੇ ਨੇ ਤੇ ਕੱਲ੍ਹ ਨੂੰ ਵੀ ਜਿਹੜੇ ਇੱਥੇ ਸ਼ਾਪਿੰਗ ਕਰਨਗੇ, ਜਿਹਨਾਂ ਨੇ ਸਾਡਾ ਡੇ 1 ਤੋਂ ਸਾਥ ਦਿੱਤਾ ਹੈ, ਅਸੀਂ ਸਾਰਿਆਂ ਨੂੰ ਸ਼ੁਕਰਗੁਜ਼ਾਰ ਹਾਂ ਜੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸਾਡੀ ਟੀਮ ਵੱਲੋਂ। Thank you so much.